ਕਈ ਵਾਰੀ ਪੁੱਤ ਦਾ ਰਿਸ਼ਤਾ ਕਰਦੇ ਆ, ਚੰਗਾ ਭਲਾ ਠਾਕਾ ਲੱਗ ਗਿਆ, ਸਗਨ ਵਿਹਾਰ ਸਭ ਕੁਝ ਹੋ ਗਿਆ, ਬਾਅਦ ਚ ਇੱਕ ਰਿਸ਼ਤਾ ਹੋਰ ਆ ਜਾਂਦਾ, ਉਹ ਕਹਿੰਦੇ ਗੱਡੀ ਦੇਵਾਂਗੇ 11 ਲੱਖ ਵਾਲੀ। ਫੇਰ ਆਂਹਦੇ ਹੁਣ ਪਹਿਲੇ ਨੂੰ ਜਵਾਬ ਦਈਏ, ਉਹ ਆਂਹਦੇ ਗੱਡੀ ਦੇਵਾਂਗੇ 4 ਕੁ ਲੱਖ ਵਾਲੀ। ਹੁਣ ਬਹਾਨਾ ਕੀ ਬਣਾਉਣ? ਕੋਈ ਨਾ ਕੋਈ ਬਹਾਨਾ ਬਹੂਨਾ ਬਣਾ ਕੇ ਪਹਿਲੇ ਥਾਂ ਤੋਂ ਜਵਾਬ ਦੇ ਦਿੰਦੇ ਆ। ਫਿਰ ਨਵੇਂ ਥਾਂ ਤੇ ਜਿੱਥੇ 11 ਲੱਖ ਵਾਲੀ ਗੱਡੀ ਆਉਣੀ ਆ, ਉੱਥੇ ਹਾਂ ਕਰ ਦਿੰਦੇ ਆ। ਅਜੇ ਪਤਾ ਕੀ ਆਂਹਦੇ ਆ? ਲੋਕਾਂ ਨੂੰ ਲਾਲਚ ਨੇ ਖਾ ਲਿਆ ਭਾਊ। ਉੱਚੀ ਬੋਲੋ ਜੀ, ਲੋਕਾਂ ਨੂੰ ਤੇ ਲਾਲਚ ਨੇ ਖਾ ਲਿਆ। ਆਪਾਂ ਲੋਕਾਂ 'ਚੋਂ, ਅੱਛਾ, ਨਾਲੇ ਇਦਾਂ ਦੇ ਢੀਠ ਬੰਦੇ ਪਤਾ ਕੀ ਆਂਹਦੇ ਆ? ਕੌਮ ਦਾ ਤੇ ਬੇੜਾ ਹੀ ਗਰਕ ਹੋ ਗਿਆ। ਵੀ ਤੁਸੀਂ ਕੌਮ ਚੋਂ ਬਾਹਰ ਜੇ ਕਿਤੇ ਭਲਾ? ਤੁਸੀਂ ਤੇ ਕੌਮ ਦਾ ਹਿੱਸਾ ਹੀ ਜੇ। ਤੁਸੀਂ ਕਿਸੇ ਦੇ ਧੀ ਪੁੱਤ ਦਾ ਦਿਨ ਮਿੱਥ ਕੇ ਤੁਸੀਂ ਜਾ ਕੇ ਇੱਕ ਲਾਲਚ ਕਰਕੇ, ਅੱਛਾ, ਫਿਰ ਜਿਹੜੀ ਵੱਡੀ ਗੱਡੀ ਲੈ ਕੇ ਆਉਂਦੀ ਆ ਨਾ, ਉਹ ਪਾਠ ਵੀ ਬੜਾ ਪੜ੍ਹਾਉਂਦੀ ਸਾਰੇ ਟੱਬਰ ਨੂੰ। ਬੋਲੋ ਭੈਣੋ, ਵੇਖੋ ਹੁਣ ਭੈਣਾਂ ਹੱਸਦੀਆਂ। ਉਹ ਜਿਨ੍ਹਾਂ ਨੇ ਪੜ੍ਹੇ ਹੁੰਦੇ ਪਾਠ, ਉਹਨਾਂ ਨੂੰ ਹਾਸਾ ਆਉਂਦਾ ਹੀ ਆ ਨਾ ਫਿਰ, ਜਾਂ ਕਿਸੇ ਰਿਸ਼ਤੇਦਾਰ ਦਾ ਪਾਠ ਪੜ੍ਹਿਆ ਵੇਖਿਆ ਹੁੰਦਾ। ਉਹ ਫਿਰ ਜਿਹੜੀਆਂ ਆਉਂਦੀਆਂ ਨੇ ਨਾ ਇਹ ਇਦਾਂ ਦਾ ਕਰਕੇ, ਉਹ ਫਿਰ ਮਜਾਲ ਕੀ ਆ ਵੀ ਅਗਲੀ ਸੀਟ ਤੇ ਸੱਸ ਬਹਿ ਜੇ। ਆਂਹਦੀ, ਚੱਲ ਮਾਈ ਪਿਛਲੇ ਬੰਨੇ, ਇੰਸ਼ੋਰੈਂਸ ਮੇਰੇ ਨਾਂ ਤੇ ਆ ਜੀ, ਆਰਸੀ ਮੇਰੇ ਨਾਂ ਤੇ ਆ, ਇਹ 8-9 ਲੱਖ, 10 ਲੱਖ ਮੇਰੇ ਬਾਪੂ ਨੇ ਲਾਇਆ। ਤੇ ਜੇ ਪੁੱਤ ਦੀ ਕਮਾਈ ਦੀ ਹੋਊਗੀ, ਫਿਰ ਮਾਈ ਰੋਹਬ ਨਾਲ ਕਹਿ ਸਕਦੀ ਇਦਾਂ, ਮੈਂ ਆਪਣੇ ਪੁੱਤ ਲਾਗੇ ਬਹਿਣਾ, ਕਿਉਂਕਿ ਮੇਰੇ ਪੁੱਤ ਨੇ ਕਮਾਈ ਕਰਕੇ ਗੱਡੀ ਲਈ ਆ। ਤੇ ਜੇ ਦਾਜ ਚ ਆਈ ਹੋਊਗੀ, ਬੋਲ ਕੇ ਦੱਸਿਓ ਭਲਾ, ਫੇਰ ਤੇ ਹੋ ਸਕਦਾ ਕਹਿਣਗੇ ਸਵਾਰੀਆਂ ਪੂਰੀਆਂ, ਮਾਤਾ ਬੱਸ ਤੇ ਹੀ ਆ ਜਾ। ਫੇਰ ਮਾਤਾ ਨੂੰ ਪਛਤਾਵਾ ਵੀ ਹੁੰਦਾ ਉਦੋਂ, ਆਂਹਦੀ ਮੈਂ ਐਵੇਂ ਮੂੰਹ ਕਾਲਾ ਕਰਾਇਆ ਗੱਡੀ ਮੰਗ ਕੇ, ਵੀ ਜੇ ਮੇਰੀ ਵਾਰੀ ਬੱਸ ਚ ਆਉਣੀ ਸੀ। ਅਗਲਿਆਂ ਨੇ ਆਪਣਾ ਟੱਬਰ ਬਿਠਾ ਲਿਆ, ਜਿਨ੍ਹਾਂ ਦੇ ਪੈਸੇ ਲੱਗੇ ਉਹਨਾਂ ਆਪਣਾ ਨਿਆਣਾ ਜੋ ਬਾਲ ਬੱਚਾ ਸੀ ਲੱਦ ਲਿਆ ਉਹਨਾਂ। ਮਾਈ ਬਾਪੂ ਦੀ ਵਾਰੀ ਆਈ, ਕਹਿੰਦੇ ਤੁਸੀਂ ਬੱਸ ਬੜੀ ਵਧੀਆ ਚੱਲਦੀ ਇੱਥੇ ਵੋਲਵੋ, ਏਸੀ ਆ, ਬਾਹਰ ਤੁਹਾਡਾ ਘੱਟਾ ਮਿੱਟੀ ਪੈਣਾ ਨਹੀਂ ਤੁਹਾਡੇ ਤੇ।